ਅਸੀਂ ਤਾਂ ਆਪਦੀ ਮਿਹਨਤ ਲੈਣੀ ਹੈ, ਕੋਈ ਤੇਤੋਂ ਚਾਰ ਹਜ਼ਾਰ ਨਹੀਂ ਲੈਣਾ, ਦੋ ਹਜ਼ਾਰ ਨਹੀਂ ਲੈਣਾ, ਜਿਹੜੀ ਮਿਹਨਤ ਚੱਲਦੀ ਉਹ ਲੈਣੀ ਅਸੀਂ ਤਾਂ, ਠੀਕ ਹੈ? ਐਂ ਕਹਦੇ ਵੀ ਇੰਨੇ ਦਾ ਬੱਚਾ ਲਾ ਲਾ।
ਕਹਿਦਾ ਫਿਰ ਮੈਂ ਤਾਂ।
ਨਹੀਂ, ਉੱਥੇ ਉੱਚਾ ਕਰ।
ਨਹੀਂ ਉੱਚਾ।
ਉੱਚਾ ਕਰ ਫਿਰ। ਹੁਣ ਰਿਸ਼ਤੇਦਾਰੀ ਦਾ ਕੀ ਮੁੱਲ ਪਾਉਣਾ?
ਰਿਸ਼ਤੇਦਾਰੀ ਦੇ ਯਾਰ।
ਹਾਂ, ਤਾਂ ਤੂੰ ਮੁੱਲ ਫਿਰ ਤੂੰ ਤੋਰਾ ਤੋਰੇ ਫੇਰੇ ਵਾਲਾ ਕਰਤਾ, ਰਿਸ਼ਤੇਦਾਰੀ ਦਾ ਕੀ ਮੁੱਲ ਪਾਉਣਾ?
ਰਿਸ਼ਤੇਦਾਰੀ ਦਾ ਇੰਨਾ ਹੁੰਦਾ ਜੇ ਨੌ ਸੌ ਹੀ ਗਾਂ ਦੇਤੀ ਜੇ ਫਿੱਟੇ ਮੂੰਹ ਕਹੀ ਕਰਿਆ।
ਨਹੀਂ, ਉਹ ਤਾਂ ਬਾਈ ਚਲੋ ਕਾਹਨੂੰ ਕਿ ਤੇਰੀ ਨੁਕਸ ਵਾਲੀ ਨਿਕਲੇ ਨਾ ਹੀ ਇਹਨਾਂ ਦੇ ਨਿਕਲੇ, ਇਹਨਾਂ ਨੂੰ ਵੀ ਵਿਚਾਰਿਆਂ ਨੂੰ ਵਾਧਾ ਕਰੇ ਤੇ ਤੇਰੇ ਵੀ ਚੰਗੇ ਥਾਂ ਲੱਗ ਜਾਣਾ ਹਨਾ।
ਮਾਤਾ ਪੀੜੀ ਜਾ ਕੇ ਚੋਈ ਜਾਵੇ, ਹੋਰ ਦੱਸ।
ਹਾਂ, ਕੀ ਕਹਿਣਾ ਫਿਰ?
ਚਾਲੀ ਦੀ ਕਹਿੰਦਾ ਮੈਂ ਤਾਂ ਪੂਰੇ, ਵਿੱਚੋਂ ਦਲਾਲੀ ਲੈ ਲਈ ਆਪਦੀ ਜਿਹੜੀ ਆਪਾਂ।
ਦਲਾਲੀ ਦਾ ਤੂੰ ਬਾਰ-ਬਾਰ ਸੁਣਾ ਨਾ, ਦਲਾਲੀ ਤਾਂ ਲੈਣੀ ਆ, ਦਲਾਲੀ ਤਾਂ ਸਾਰੀ ਮੰਡੀ ਲਊਗੀ।
ਦੇਣੀ ਹੈ ਕਿ ਨਹੀਂ ਮੰਡੀ?
ਪਰ ਲੋਕਾਂ ਤੋਂ ਦਲਾਲੀ ਸਾਡੀ ਵੱਖਰੀ ਹੈ, ਉਵੇਂ ਅਸੀਂ ਦਲਾਲੀ ਲੈਂਦੇ ਨਹੀਂ ਜਿਵੇਂ ਲੋਕ ਲੈਂਦੇ ਆ, ਅਸੀਂ ਤਾਂ ਸਿੱਧੀ ਦਲਾਲੀ ਲੈਣੀ ਹੈ।
ਬਸ ਫਿਰ।
ਠੀਕ ਹੈ ਕਿ ਨਹੀਂ? ਉਹ ਤਾਂ ਤੂੰ ਬਾਰੀ-ਬਾਰੀ ਗੱਲ ਨਾ ਸੁਣਾ। ਨਹੀਂ, ਉੱਥੇ ਉੱਚਾ ਜਾਇਜ਼ ਕਹਦੇ।
ਨਹੀਂ, ਨਹੀਂ, ਉੱਚਾ। ਨਹੀਂ, ਦੁੱਧ ਦਾ ਜੇ ਸੋਲਾਂ ਲੀਟਰ ਤੋਂ ਬਾਹਰ ਨਾ ਹੋਇਆ ਦੁੱਧ,
ਹੁਣ ਤਾਂ ਤੂੰ ਮੈਨੂੰ ਕੀ ਬਾਜ ਇਹ ਦੇ ਕੇ ਹਟਿਆ, ਹੁਣ ਤੂੰ ਕੀ ਕਹੀ ਜਾਂਦਾ?
ਜੇ ਬਾਹਰ ਨਾ ਹੋਈ ਤਾਂ?
ਨਹੀਂ, ਹੁਣ ਤੂੰ ਮੈਨੂੰ ਆਵਾਜ਼ ਕੀ ਦੇ ਕੇ ਹਟਿਆ?
ਬਾਅਦ 'ਚ ਫਿਰ ਤੂੰ ਦਲਾਲੀ ਨਹੀਂ ਮੰਗਦਾ ਸੀ ਉਹ 'ਚ।
ਉਹ ਦਲਾਲੀ ਹੁਣ ਤੂੰ ਸੱਤ ਹਜ਼ਾਰ ਦਲਾਲੀ ਦੇਂਗਾ ਮੈਨੂੰ?
ਦਲਾਲੀ ਦਾ ਹਜ਼ਾਰ ਹੀ ਦਊਗਾ ਇਹ।
ਦਲਾਲੀ ਸੱਤ ਹਜ਼ਾਰ ਤਾਂ ਨਹੀਂ ਮਿਲਣਾ, ਤੂੰ ਸੱਤ ਮੇਰੇ ਵਿੱਚ ਪਾਈ ਜਾਂਦਾ ਉਹਦੇ ਤੂੰ। ਦਲਾਲੀ ਤਾਂ ਹਜ਼ਾਰ ਹੀ ਲੈਣੀ ਹੈ।
ਉਹੋ ਜੀ ਗੱਲ ਕਰ।
ਨਹੀਂ, ਦਲਾਲੀ ਤਾਂ ਤੇਤੋਂ ਹਜ਼ਾਰ ਹੀ ਲੈਣਾ, ਸੱਤ ਹਜ਼ਾਰ ਤਾਂ ਨਹੀਂ ਮੰਗਿਆ ਮੈਂ।
ਬਸ ਫਿਰ।
ਫਿਰ ਤੂੰ ਤਾਂ ਸਾਰੇ ਵਿੱਚ ਪਾਈ ਜਾਂਦਾ ਉਹ।
ਕਹਿ ਤਾਂ ਫਿਰ ਮੈਂ ਤੈਨੂੰ।
ਆਖੇ ਜੇ ਦਲਾਲੀ ਲੈਂਗੇ ਤਾਂ ਚਾਲੀ ਦੀ ਵੇਚ, ਫਿਰ ਸੱਤ ਹਜ਼ਾਰ ਦਲਾਲੀ ਹੋ ਗਈ ਉਹਦਾ।
ਸੱਤ ਹਜ਼ਾਰ ਕਿਵੇਂ ਹੋ ਗਈ ਦਲਾਲੀ?
ਤੇ ਹੋਰ ਕੀ ਹੋ ਗਿਆ?
ਕਿੰਨੇ ਦੀ ਆਖਿਆ ਤੈਨੂੰ ਮੈਂ?
ਤੂੰ ਛੱਤੀ ਦੀ ਕਿਹਾ, ਚਾਰ ਹਜ਼ਾਰ ਹੋ ਗਈ।
ਛੱਤੀ ਦੀ ਕਹਿ, ਮੈਂ ਦਲਾਲੀ ਨਹੀਂ ਦਿੰਦਾ, ਛੱਤੀ ਦੀ ਕਰੂੰਗਾ।
ਅੱਛਾ।
ਪੰਜੀ ਦਲਾਲੀ ਨਹੀਂ ਦਿੰਦਾ ਵਿੱਚੋਂ, ਮੈਂ ਛੱਤੀ ਦੀ ਕਰੂੰਗਾ ਬਾਈ।
ਅੱਛਾ। ਕੋਈ ਜਾਇਜ਼ ਕਹਦੇ ਜਾਇਜ਼।
ਹਾਂ, ਨਹੀਂ ਫਿਰ ਹੁੰਦਾ ਨਹੀਂ।
ਚੱਲ ਤੂੰ ਮੇਰੀ ਗੱਲ ਸੁਣ, ਇੱਕ ਗੱਲ ਸੁਣ ਰਿਆ। ਲੈ ਦਲਾਲੀ ਨਾ ਦੇ, ਖੜ ਜਾ, ਦਲਾਲੀ ਨਾ ਦੇ। ਕਿੰਨੇ ਦੀ ਗਾਂ ਦੇਣਾ ਸਹੀ ਰੁਪਈਆ ਨਾਲ?
ਕਿੰਨਾ?
ਤੂੰ ਦੱਸ।
ਦੋ ਘੱਟ ਪੰਜੀ ਘੱਟ ਨਹੀਂ ਦਿੰਦਾ।
ਦਲਾਲੀ ਜਮਾ ਨਾ ਦੇ। ਲੈ ਪੱਚੀ ਹਜ਼ਾਰ ਦੀ ਦੇ ਦੇ ਦਲਾਲੀ, ਦੇ ਨਾ ਲੈ, ਮੈਂ ਇਹਨਾਂ ਤੋਂ ਭਾਵੇਂ ਪੰਜ ਹਜ਼ਾਰ ਲੈ ਲਾਂ। ਠੀਕ ਹੈ ਗੱਲ?
ਸਹੀ ਹੈ।
ਦਲਾਲੀ ਜਮਾ ਨਾ ਦੇ, ਕੋਈ ਰਾਹ ਸਿਰ ਹੋ ਕੇ ਵੇਚ ਗਾਂ ਨੂੰ।
ਵੇਚ ਕਹਾਂ।
ਕੀ ਯਾਰ ਬੇ ਬਾਈ, ਤੂੰ ਤਾਂ ਇੱਥੇ ਜਾ ਕੇ ਬਹਿ ਗਿਆ ਯਾਰ।
ਇੱਥੇ ਨਾ।
ਤੈਨੂੰ ਮੈਂ ਨਵੇੜਤੀ ਵੀ ਦਲਾਲੀ ਦੇ ਨਾ ਤੂੰ, ਦਲਾਲੀ ਜਮਾ ਨਾ ਦੇ, ਮੈਂ ਤੈਨੂੰ ਆਖਣਾ ਤੂੰ ਗਾਂ ਦੇ। ਕਿਉਂ ਬਾਈ? ਦਲਾਲੀ ਜਮਾ ਨਾ ਦੇ ਤੂੰ। ਲੈ ਮੈਂ ਉਹਨਾਂ ਤੋਂ ਪੰਜ ਲਵਾਂ, ਪੰਜਾਹ ਲਵਾਂ, ਮੈਂ ਮੇਰੇ ਪਿੰਡ ਦੇ ਆ ਤਾਂ। ਤੂੰ ਗਾਂ ਤਾਂ ਦੇ ਕਿਸੇ ਹਿਸਾਬ ਨਾਲ। ਚਾਲੀ ਦੀ ਗਾਂ ਕਹਿੰਦਾ ਕਿ ਤੂੰ ਦਲਾਲੀ, ਮੈਂ ਦਲਾਲੀ ਹੁਣ ਚਾਰ ਹਜ਼ਾਰ ਤਾਂ ਨਹੀਂ ਦੇਂਗਾ ਤੂੰ ਮੈਨੂੰ? ਹਾਂ।
ਛੱਤੀ ਲਾਉਂਗਾ।
ਲੈ ਫਿਰ ਫੜਾ, ਸਾਈ ਕਿੱਥੇ ਆ? ਦੇ ਕਰ ਲਾ ਬਸ।
ਦੀ ਕਹੂੰ ਮੈਂ ਤੂੰ ਕਿੰਨੇ ਦੀ ਕਹਿੰਦਾ ਹੁਣ? ਕਿੰਨੇ ਦੀ ਕਹਿੰਦਾ ਲਾਸਟ?
ਮੈਂ ਦੋ ਘੱਟ ਚਾਲੀ ਦੀ ਕਹਿੰਦਾ, ਜੇ ਨਹੀਂ ਦਲਾਲੀ ਲੈਂਦਾ।
ਤੂੰ ਵੀ ਨਾ ਉਹ ਦਲਾਲੀ ਵੀ ਤੈਨੂੰ ਮਿਲੂਗੀ, ਜਿਹੜੀ ਤੇਰੀ ਪੱਕੀ ਬਣਦੀ ਉਹ ਤੈਨੂੰ ਮਿਲ ਜੂਗੀ।
ਉਹ ਤਾਂ ਡੈਂਗੇ ਤੋਂ ਅੰਦਰ ਮੰਗਦੇ ਆ ਯਾਰ।
ਨਹੀਂ ਨਹੀਂ।
ਫੇਰ ਤਾਂ ਫਰਕ
ਫੇਰ ਤਾਂ ਫਰਕ ਹੀ ਵਾਲਾ ਫਿਰ ਰਹਿਣ ਦੇ। ਫਿਰ ਹੁੰਦਾ ਹੀ ਨਹੀਂ।
ਫਿਰ ਤੂੰ ਜਾਇਜ਼ ਕਹਦੇ ਵੀ ਇੱਥੇ ਹੋਊਗਾ ਕੰਮ ਦਾ, ਤੂੰ ਦੱਸ ਦੇ। ਤੂੰ ਦੱਸ ਤਾਂ ਦੇ, ਪਤਾ ਲੱਗ ਜੇ ਤੇਰਾ ਵੀ ਤੂੰ ਕਿੱਥੇ ਘੇਰਾ ਪਾਉਣਾਗਾ, ਕਿੱਥੇ ਘੇਰਾ ਪਾਉਣਾ ਤੁਸੀਂ।
ਇਹ ਤਾਂ ਮੇਰੇ ਹਿਸਾਬ 'ਚ ਇੱਥੇ ਬਣੂਗੀ ਗੱਲ ਇਹ।
ਆਹਾ।
ਨਹੀਂ ਨਹੀਂ।
ਆਹਾ।
ਹਾਂ।
ਉੱਚਾ ਦੇਖ ਲੈ ਗਾਂ ਕਿਹੜੀ ਹੈ, ਦੇਖ ਲੈ ਜਾਤ ਹੈਗੀ ਕੋਈ।
ਦੇਖ ਲਈ ਮੈਂ।
ਦੁੱਧ ਵੇਖ ਮੈਂ ਯਾਰ।
ਵੀਰੇ, ਕੱਲਾ ਦੁੱਧ ਵੀ ਨਹੀਂ ਦੇਂਦਾ, ਜਦੋਂ ਰੁਪਈਏ ਲਾਊਗਾ ਸਾਰਾ ਕੁਝ ਦੇਖੂ ਅਗਲਾ, ਅਗਲਾ ਬੱਚੀ ਵੀ ਦੇਖੂਗਾ, ਕੁਆਲਿਟੀ ਵੀ ਦੇਖੂਗਾ ਜਦੋਂ ਪੈਸੇ ਲਾਊਗਾ। ਹੁਣ ਤੈਨੂੰ ਪਤਾ ਮਹੀਨਾ ਕਿਹੜਾ ਚੱਲੀ ਜਾਂਦਾਗਾ।
ਨਹੀਂ ਦੇ ਦੀ ਆਪਾਂ ਨੂੰ
ਕੁਆਲਿਟੀ ਵੀ ਦੇਖੂ ਨਾ ਅਗਲਾ।
ਫਰਕ ਹੀ ਬਹੁਤ ਆ
ਆਪਾਂ ਦੇ ਦੀ ਉਹਨਾਂ ਦਾ ਨਾਂ ਲਿਆ ਕਰ ਦੇ ਦੀ ਬਾਪ।
ਨਹੀਂ ਚਲੋ ਫਰਕ ਨਿਕਲ ਜਾਂਦਾ ਹੁੰਦਾ, ਕੁਆਲਿਟੀ ਮਗਰ ਫਰਕ ਵੀ ਨਿਕਲ ਜਾਂਦਾਗਾ।
ਹਾਂ,
ਜਾਤ ਮਗਰ ਜੇ ਜਾਤ ਵਾਲਾ ਡੰਗਰ ਹੋਊਗਾ ਨਾ ਤੇ ਉਹਦੇ ਮਗਰ ਹਜ਼ਾਰ ਦੋ ਹਜ਼ਾਰ ਦਾ ਫਰਕ ਵੀ ਨਿਕਲ ਜਾਂਦਾ।
ਚਾਚਾ ਕਿੰਨੇ ਦੀ ਦੇਣੀ ਆ ਤੂੰ? ਇੱਕੋ ਗੱਲ ਹੀ ਕਹਿ ਦੇ ਵੀ ਮੈਂ ਤੂੰ ਘੱਟ ਦੇਣੀ ਨਹੀਂ, ਫਿਰ ਤਾਂ ਫਾਇਦਾ।
ਹਾਂ
ਜੇ ਨਹੀਂ ਦਲਾਲੀ ਨੇ ਦੋ ਘੱਟ ਚਾਲੀ ਦੀ ਹੋ ਗਈ, ਜੇ ਇਹ ਦਲਾਲੀ ਨੇ ਇੱਕ ਹਜ਼ਾਰ ਘੱਟ ਚਾਲੀ ਦੇਊਂਗਾ।
ਯਾਰ ਮੈਨੂੰ ਸਮਝ ਨਹੀਂ ਆਉਂਦੀ ਕਿ ਦੱਸ ਨਹੀਂ।
ਭਾਈ ਭਾਈ ਗੱਲ ਸੁਣ, ਤੂੰ ਮੇਰੀ ਗਾਂ ਵੇਚ ਚਾਹੇ ਨਾ, ਇਹ ਦਲਾਲੀ ਦੇ ਨਾਲ ਦਲਾਲੀ ਦੇ ਤਾਂ ਦਲਾਲੀ
ਦਲਾਲੀ ਨਾਲ ਕੋਈ ਮਹਿੰਗੀ ਸਸਤੀ
ਹੀ ਜਾਂਦਾ ਗਾ,
ਮੇਰੀ ਚੱਲਦੀ ਆ ਯਾਰ।
ਹੋਊ?
ਯਾਰ ਉਹਦਾ ਹਜ਼ਾਰ ਜੋ ਤੂੰ ਬਾਕਾ ਲੈ ਲਈ ਫਿਰ ਮੈਂ
ਤੂੰ ਮੈਨੂੰ ਐ ਦੱਸ ਵੀ ਇੱਕ ਮਿੰਟ, ਵਿਚੋਲੇ ਬਿਨਾਂ ਰਿਸ਼ਤਾ ਹੋ ਜਾਂਦਾ?
ਮੈਂ ਕਹਿੰਦਾ ਤੇ ਮੈਂ ਤਾਂ ਦੇਈ ਜਾਂਦਾ ਫਿਰ,
ਪੰਜਾਹ ਹਜ਼ਾਰ ਲੈਂਦਾ ਵਿਚੋਲਾ।
ਨਹੀਂ, ਗਾਂ ਵੇਚ ਆਪਦੀ ਕਿੰਨੇ ਦੀ ਵੇਚ ਹੈ?
ਮੈਂ ਦਲਾਲੀ ਦੇਈ ਜਾਂਦਾ।
ਫੇਰ ਆਖੇ ਜੇ ਤੂੰ ਦਲਾਲੀ ਲੈਣੀ ਤਾਂ ਮੈਂ ਚਾਲੀ ਦੀ ਵੇਚੂਗਾ, ਜੇ ਨਹੀਂ ਦਲਾਲੀ ਲੈਣੀ ਛੱਤੀ ਦੀ ਲੈ ਜਾ।
ਹੂੰ।
ਲੈ ਤੂੰ ਦਲਾਲੀ ਤਾਂ ਮੰਨ ਕੇ ਚੱਲ, ਆਪਦੀ ਵੇਚਣੀ ਪੁੱਗੇ ਦੀ ਆ।
ਐਵੇਂ ਛੱਤੀ ਛੱਤੀ ਦੀ ਕਿਹਨੇ ਆਖਿਆ? ਛੱਤੀ ਦਾ ਆਖਿਆ ਤੂੰ ਹੀ ਆਖੀ ਜਾਂਦਾ, ਤੂੰ ਤੂੰ ਹੀ ਆਖੀ ਜਾਂਦਾ ਯਾਰ ਬਾਈ।
ਤੂੰ ਕਿਹਾ ਨਹੀਂ ਮੈਨੂੰ, ਕਹਿੰਦਾ ਛੱਤੀ ਦੀ ਆ। ਯਾਰ ਕਮਾਲ ਦੀ ਗੱਲ, ਤੂੰ ਉਹੀ ਗੱਲ ਕਰ ਹੁਣ ਤਾਂ ਕਹਿ ਕੇ ਹਟਿਆ ਮੈਨੂੰ। ਕਿੱਧਰ ਵਗ ਗਿਆ?